Hnji ji sareya nu Sat shria akal। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਇੱਕ ਹੋਰ ਨਵੀਂ ਗੱਡੀ ਤੇ ਇੱਕ ਹੋਰ ਨਵਾਂ ਵਲੌਗ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਇਆ। ਤੇ ਅੱਜ ਜਿਵੇਂ ਆਪਾਂ ਗੱਲ ਕਰੀਏ ਕੀਆ ਵਾਲਿਆਂ ਦੀ ਸਰੋਸ ਆਪਣੀ ਜਿਹੜੀ ਨਿਊਲੀ ਲਾਂਚ ਹੋਈ ਆ, ਉਹਦੀ ਬੇਸ ਮਾਡਲ ਆ। ਬੇਸ ਤੋਂ ਇੱਕ ਉੱਪਰਲਾ ਗੱਲ ਕਰੀਏ ਆਪਾਂ H T K plus ਕਰਕੇ ਵੇਰੀਐਂਟ ਆਪਣੇ ਕੋਲ। ਤੇ ਅੱਜ ਤੁਹਾਨੂੰ ਦੱਸਦੇ ਹਾਂ ਇਹਦੇ ਬਾਰੇ ਕੰਪਲੀਟ ਡਿਟੇਲਡ ਰਿਵਿਊ। ਪ੍ਰਾਈਸ ਵਗੈਰਾ ਹਜੇ ਰਿਵੀਲ ਨਹੀਂ ਹੋਇਆ। ਐਕਸਪੈਕਟਡ ਪ੍ਰਾਈਸ ਦੀ ਜੇ ਮੈਂ ਗੱਲ ਕਰਾਂ ਆਪਣੀ ਗਿਆਰਾਂ ਲੱਖ ਤੋਂ ਲੈ ਕੇ ਸਤਾਰਾਂ ਲੱਖ ਤੱਕ ਦਾ ਪ੍ਰਾਈਸ ਇਹਦਾ ਹੈਗਾ ਆ। ਬਾਕੀ ਜੇ ਮੈਂ ਗੱਲ ਕਰਾਂ ਇਹਦੇ ਵਿੱਚ ਆਪਣੇ ਦੋ ਇੰਜਨਸ ਆਉਂਦੇ ਨੇ, ਇੱਕ ਇੱਕ ਲੀਟਰ ਪੈਟਰੋਲ ਇੰਜਨ ਤੇ ਇੱਕ ਪੁਆਇੰਟ ਪੰਜ ਲੀਟਰ ਆਪਣਾ ਡੀਜ਼ਲ ਇੰਜਨ। ਜਿਹੜਾ ਪੈਟਰੋਲ ਇੰਜਨ ਆਪਣਾ ਨੌਂ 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 ਸੀਸੀ ਦਾ ਇੰਜਨ ਆ, ਆਪਾਂ ਨੂੰ ਅਠਾਸੀ B H P ਤੇ ਇੱਕ ਸੌ ਸੱਤਰ N M ਦੇ ਨੀਅਰ ਅਬਾਊਟ ਟਾਰਕ ਪ੍ਰੋਡਿਊਸ ਕਰਕੇ ਦਿੰਦਾ। ਜਿਹੜਾ ਆਪਣਾ ਡੀਜ਼ਲ ਇੰਜਨ ਆ ਇੱਕ ਪੁਆਇੰਟ ਪੰਜ ਲੀਟਰ ਆਪਾਂ ਨੂੰ ਪਚਾਸੀ B H P ਤੇ ਦੋ ਸੌ ਪੰਜਾਹ N M ਦੇ ਨੀਅਰ ਅਬਾਊਟ ਟਾਰਕ ਪ੍ਰੋਡਿਊਸ ਕਰਕੇ ਦਿੰਦਾ ਆ। Transmission ਦੀ ਜੇ ਮੈਂ ਗੱਲ ਕਰਾਂ, ਆਪਣੇ ਦੇ ਵਿੱਚ ਛੇ ਸਪੀਡ ਮੈਨੂਅਲ Transmission ਵੀ ਆਉਂਦਾ ਆ, D C T ਵੀ ਆਉਂਦਾ ਆ, ਛੇ ਸਪੀਡ ਆਟੋਮੈਟਿਕ Transmission ਵੀ ਇਹਦੇ ਵਿੱਚ ਆਉਂਦਾ ਹੈ। ਤਿੰਨ ਟਾਈਪ ਦੇ ਇਹਦੇ ਵਿੱਚ ਆਪਣੇ Transmission ਆਉਂਦੇ ਨੇ। ਵੇਰੀਐਂਟ ਟੂ ਵੇਰੀਐਂਟ ਆਪਾਂ ਗੱਲ ਕਰੀਏ ਉਹ ਡਿਪੈਂਡ ਕਰਦਾ। ਤੇ ਜਿਵੇਂ ਮੈਂ ਗੱਲ ਕਰ ਰਿਹਾ ਸੀਗਾ, ਅੱਜ ਆਪਣੇ ਕੋਲ ਹੈਗਾ H T K plus ਕਰਕੇ, ਤੇ ਕੱਲ ਮੈਂ ਤੁਹਾਨੂੰ ਜਿਵੇਂ ਦਿਖਾਇਆ ਸੀਗਾ ਆਪਣੇ ਕੋਲ ਸੀਗਾ H T X, ਕੱਲਾ H T X ਮਤਲਬ ਥਰਡ ਟੌਪ, ਤੇ ਅੱਜ ਆਪਣੇ ਕੋਲ ਹੈਗਾ ਸੈਕਿੰਡ ਬੇਸ। ਤੇ ਗੱਲ ਕਰਦੇ ਹਾਂ ਆਪਾਂ ਸਭ ਤੋਂ ਪਹਿਲਾਂ ਫਰੰਟ ਦੇ ਵਿੱਚੋਂ ਐਦਾਂ ਦੀ ਕੁਛ ਆਪਾਂ ਨੂੰ ਇਹਦਾ ਲੋਗੋ ਮਿਲ ਜਾਂਦਾ ਸੈਟਨ ਸਿਲਵਰ ਦੇ ਵਿੱਚ। ਮੈਟ ਬਲੈਕ ਦੇ ਵਿੱਚ ਆਪਾਂ ਗੱਲ ਕਰੀਏ ਆਪਣੀ ਸਟ੍ਰਿਪ ਮਿਲ ਜਾਂਦੀ ਆ। ਅਪਰ ਵੇਰੀਐਂਟਸ ਜਾਂਦੇ ਆ ਆਪਾਂ ਨੂੰ ਇਹ ਚੀਜ਼ ਜਿਹੜੀ ਪਿਆਨੋ ਬਲੈਕ ਫਿਨਿਸ਼ ਦੇ ਵਿੱਚ ਮਿਲ ਜਾਂਦੀ ਆ। ਹੈਲੋਜਨ ਦਾ ਆਪਣਾ ਸਾਰਾ ਸੈਟਅਪ ਆ, ਪ੍ਰੋਜੈਕਟਰ ਬੇਸਡ ਆਪਣੀ ਹਾਈ ਬੀਮ ਤੇ ਲੋ ਬੀਮ ਦਾ ਸੈਟਅਪ ਆ। ਇੰਡੀਕੇਟਰ ਆਪਾਂ ਨੂੰ ਹੈਲੋਜਨ ਮਿਲ ਗਿਆ। D R L ਵਗੈਰਾ ਇਹਦੇ ਵਿੱਚ ਆਪਾਂ ਨੂੰ ਆਫਰ ਨਹੀਂ ਹੁੰਦੀ। ਫੋਰ ਆਪਾਂ ਗੱਲ ਕਰੀਏ ਫਰੰਟ ਦੇ ਵਿੱਚ ਪਾਰਕਿੰਗ ਸੈਂਸਰ ਨੇ। ਟੋਪ ਮਾਡਲ ਦੇ ਵਿੱਚ ਜਾਂਦੇ ਆ ਉਹਦੇ ਵਿੱਚ ਵੀ ਫੋਰ ਨੇ। ਬਾਕੀ ਉਹ ਤੋਂ ਮਤਲਬ ਸਭ ਤੋਂ ਸਭ ਤੋਂ ਜਿਹੜਾ ਅਪਰ ਵੇਰੀਐਂਟ ਆ ਉਹਦੇ ਵਿੱਚ ਆਪਾਂ ਨੂੰ ਐਡਾਸ ਵੀ ਮਿਲ ਜਾਂਦਾ। ਥੱਲੇ ਆਪਾਂ ਗੱਲ ਕਰੀਏ ਸਿਲਵਰ ਦੇ ਵਿੱਚ ਇਹਦੀ ਸਕਿੱਡ ਪਲੇਟ ਆ ਗਈ। ਕੀ ਦੀ ਗੱਲ ਕਰਾਂ ਜੇ ਮੈਂ, ਆਪਾਂ ਨੂੰ ਐਦਾਂ ਦੀ ਕੁਛ ਇਹਦੀ ਕੀ ਮਿਲ ਜਾਂਦੀ ਆ। ਫਲਿੱਪ ਆਪਾਂ ਨੂੰ ਕੀ ਮਿਲਦੀ ਆ। ਅਪਰ ਵੇਰੀਐਂਟ ਜਾਂਦੇ ਆ ਆਪਾਂ ਨੂੰ ਕੀਲੈਸ ਐਂਟਰੀ ਵਾਲੀ ਕੀ ਮਿਲ ਜਾਂਦੀ ਆ, ਜਿਹਦੇ ਵਿੱਚ ਆਪਾਂ ਗੱਲ ਕਰੀਏ ਇੱਕ ਲੌਕ ਦਾ ਬਟਨ, ਅਨਲੌਕ ਦਾ ਬਟਨ, ਹੋਲਡ ਕਰਕੇ ਰੱਖੂਗੇ ਆਪਣਾ ਬੂਟ ਜਿਹੜਾ ਉਹ ਓਪਨ ਹੋ ਜਾਊਗਾ। ਇਲੈਕਟ੍ਰੋਨਿਕ ਨਹੀਂਗਾ ਉਹ, ਮਤਲਬ ਅਨਲੌਕ ਹੋ ਜਾਊਗਾ। ਬਾਕੀ ਸਾਈਡ ਦੇ ਵਿੱਚੋਂ ਜੇ ਜਾਈਏ ਆਪਾਂ, ਕਲਾਈਡਿੰਗ ਇਹਨਾਂ ਨੇ ਬਹੁਤ ਮਤਲਬ ਹਿਊਜ ਹਿਊਜ ਕਲਾਈਡਿੰਗ ਸਟ੍ਰਿਪਾਂ ਦਿੱਤੀਆਂ ਹੋਈਆਂ ਨੇ। ਗੁਡੀਅਰ ਦੀ ਆਪਾਂ ਨੂੰ ਟਾਇਰ ਪ੍ਰੋਫਾਈਲ ਮਿਲ ਜਾਂਦੀ ਆ, ਗੁਡੀਅਰ ਦੇ ਆਪਾਂ ਨੂੰ ਟਾਇਰ ਮਿਲ ਜਾਂਦੇ ਨੇ। ਟਾਇਰ ਪ੍ਰੋਫਾਈਲ ਦੀ ਜੇ ਮੈਂ ਗੱਲ ਕਰਾਂ ਦੋ ਸੌ ਪੰਦਰਾਂ ਸੱਠ ਆਰ ਸੋਲਾਂ, ਸੋਲਾਂ ਇੰਚ ਦੇ ਇਹਦੇ ਵਿੱਚ ਆਪਾਂ ਨੂੰ ਡਾਇਮੰਡ ਕੱਟ ਅਲੋਏ ਵੀਲ ਮਿਲ ਜਾਂਦੇ ਨੇ। ਅਪਰ ਵੇਰੀਐਂਟ ਜਾਂਦੇ ਆਪਾਂ ਨੂੰ ਸਤਾਰਾਂ ਵੀ ਮਿਲ ਜਾਂਦੇ ਨੇ। ਫਰੰਟ ਡਿਸਕ ਆ ਤੇ ਰੀਅਰ ਆਪਣੀ ਡਰਮ ਬ੍ਰੇਕ ਆ ਗਈ। ਐਡੇ ਐਡੇ ਹਿਊਜ ਹਿਊਜ ਇਹਨਾਂ ਨੇ ਓ ਆਰ ਵੀ ਐਮ ਦਿੱਤੇ ਨੇ, body colour, L E D indicators with A pillar ਜਿਹੜਾ ਆਪਣਾ ਪਿਆਨੋ ਬਲੈਕ ਫਿਨਿਸ਼ ਦੇ ਵਿੱਚ ਆ ਗਿਆ। ਫਲਸ਼ ਆਪਾਂ ਨੂੰ ਇਹਦੇ ਵਿੱਚ ਡੋਰ ਹੈਂਡਲਸ ਮਿਲ ਜਾਂਦੇ ਨੇ। ਉੱਪਰ ਗੱਲ ਕਰੀਏ ਰੂਫ ਰੇਲਸ ਆ ਗਈਆਂ ਤੇ ਆਪਣੇ ਕੋਲ ਇੱਕ ਨਿੱਕੀ ਜਿਹੀ ਸਨਰੂਫ ਆ ਗਈ। ਜਿਵੇਂ ਅਪਰ ਵੇਰੀਐਂਟ ਦੇ ਵਿੱਚ ਜਾਈਏ ਆਪਾਂ ਨੂੰ ਪੈਨੋਰਾਮਿਕ ਸਨਰੂਫ ਮਿਲ ਜਾਂਦੀ ਆ, ਬਟ ਇਹਦੇ ਵਿੱਚ ਆਪਾਂ ਗੱਲ ਕਰੀਏ ਨਿੱਕੀ ਜਿਹੀ ਪੈਕ।
ਬਾਕੀ ਐਦਾਂ ਦੀ ਕੁਛ ਆਪਣੀ ਇਹਦੀ ਰੀਅਰ ਪ੍ਰੋਫਾਈਲ ਆ। ਗੱਲ ਕਰਦੇ ਹਾਂ ਆਪਾਂ ਜਿਵੇਂ ਹਨਾ ਰੀਅਰ ਦੇ ਵਿੱਚੋਂ ਇੱਧਰਲੇ ਪਾਸੇ ਆ ਗਈ ਆਪਣੇ ਕੋਲ ਪਿੱਲਰ ਲਾਈਟ। ਇਹ ਪਿੱਲਰ ਲਾਈਟ ਨਾ ਜਿਵੇਂ ਲੋਕ ਬਾਹਰ ਜਾ ਕੇ ਅਸੈਸਰੀ ਲਵਾਉਂਦੇ ਸੀਗੇ, ਕੀ ਵਾਲਾ ਨੇ ਆਪਾਂ ਗੱਲ ਕਰੀਏ O E M ਦੇਤਾ ਆਪਣਾ ਕੰਪਨੀ ਫਿਟਡ ਹੀ। ਤੇ ਆਪਣਾ ਸਾਰਾ ਜਿਵੇਂ ਮੈਂ ਗੱਲ ਕਰਾਂ L E D ਦਾ ਪਿੱਛੇ ਆਪਾਂ ਨੂੰ ਸੈਟਅਪ ਮਿਲ ਜਾਂਦਾ। ਰੀਅਰ ਦੇ ਵਿੱਚ ਆਪਾਂ ਨੂੰ ਚਾਰ ਪਾਰਕਿੰਗ ਸੈਂਸਰ ਮਿਲ ਜਾਂਦੇ ਨੇ, ਰਿਵਰਸ ਕੈਮਰਾ ਮਿਲ ਜਾਂਦਾ। ਤੇ ਆਪਾਂ ਗੱਲ ਕਰੀਏ ਜਿਵੇਂ ਸਿਲਵਰ ਦੇ ਵਿੱਚ ਇਹਦੀ ਆਪਣੀ ਰੀਅਰ ਸਕਿੱਡ ਪਲੇਟ ਆ ਗਈ, ਕੀ ਦਾ ਲੋਗੋ ਆਪਣੇ ਕੋਲ ਇੱਧਰ ਆ ਗਿਆ, ਸਿਰੋਜ਼ ਦੀ ਬੈਜਿੰਗ ਆਪਣੇ ਕੋਲ ਇੱਧਰ ਆ ਗਈ। ਵਾਈਪਰ ਤੇ ਡਿਫੋਗਰ ਆਪਾਂ ਨੂੰ ਮਿਲਦਾ ਨਹੀਂਗਾ ਇਹ ਵੇਰੀਐਂਟ ਦੇ ਵਿੱਚ, ਅਪਰ ਵੇਰੀਐਂਟ ਦੇ ਵਿੱਚ ਹੈਗਾ। ਹਾਈ ਮਾਊਂਟ ਸਟੋਪ ਲੈਂਪ ਆ ਗਿਆ, ਸ਼ਾਰਕ ਫਿਨ ਆਪਣੇ ਕੋਲ ਐਂਟੀਨਾ ਆ ਗਿਆ। ਬਾਕੀ ਇੱਕ ਸਪੋਇਲਰ ਜਿਹਾ ਦਿੱਤਾ ਹੋਇਆ ਇਹਨਾਂ ਨੇ। ਬੂਟ ਸਪੇਸ ਦੀ ਜੇ ਮੈਂ ਗੱਲ ਕਰਾਂ, ਚਾਰ ਸੌ ਪਚੱਤਰ ਲੀਟਰ ਦੇ ਅਰਾਊਂਡ ਇਹਦਾ ਆਪਣਾ ਬੂਟ ਸਪੇਸ ਆ। ਸਪੇਅਰ ਵੀਲ ਆਪਾਂ ਇੱਕ ਸਾਈਜ਼ ਇਹਦਾ ਰਿਡਿਊਸ ਹੀ ਹੋਊਗਾ। J K T ਦੇ ਆਪਾਂ ਨੂੰ ਟਾਇਰ ਮਿਲ ਜਾਂਦੇ ਨੇ ਇੱਕ ਸੌ ਪਚਾਨਵੇਂ ਪੈਂਹਠ ਆਰ ਪੰਦਰਾਂ, ਪੰਦਰਾਂ ਇੰਚਸ ਦੇ ਆਪਾਂ ਨੂੰ ਇਹਦੇ ਵਿੱਚ ਸਪੇਅਰ ਵੀਲ ਮਿਲ ਜਾਂਦਾ। ਪਾਰਸ਼ਲ ਟਰੇ ਵਗੈਰਾ ਇਹਦੇ ਵਿੱਚ ਆਪਾਂ ਨੂੰ ਆਫਰ ਨਹੀਂ ਹੁੰਦੀ। ਜਿਵੇਂ ਉਹਦੀ ਆਪਣੀਆਂ ਰੀਅਰ ਸੀਟਾਂ ਜਾਂ ਸੈਕਿੰਡ ਰੋ ਆ ਜਿਹੜੀ ਆਪਣੀ ਐਡਜਸਟ ਹੋ ਜਾਂਦੀ ਆ, ਇਹਦੇ ਵਿੱਚ ਆਪਣੀ ਸੈਕਿੰਡ ਰੋ ਐਡਜਸਟ ਨਹੀਂ ਹੁੰਦੀ, ਫਿਕਸਡ ਆਪਣੀ। ਬਟ ਉਹ ਚੀਜ਼ ਜਿਹੜੀ ਟੌਪ ਮਾਡਲ ਦੇ ਵਿੱਚ ਲੱਗੀ ਨਾ ਮੈਨੂੰ ਸੱਚੀ ਯਾਰ ਬਹੁਤ ਜ਼ਿਆਦਾ ਸੋਹਣੀ ਲੱਗੀ। ਬਾਕੀ ਹੁਣ ਚੱਲਦੇ ਹਾਂ ਆਪਾਂ ਇੱਕ ਵਾਰ ਇਹਦੇ ਇੰਟੀਰੀਅਰ ਦੇ ਵਿੱਚ। ਇੰਟੀਰੀਅਰ 'ਚੋਂ ਦਿਖਾਨਾ ਤੁਹਾਨੂੰ ਐਜ਼ ਕੰਪੇਅਰ ਟੂ ਜਿਹੜੀ ਟੌਪ ਆ ਤੇ ਇਹਦੇ 'ਚ ਕਿੰਨਾ ਕੁ ਫਰਕ ਆ। ਇੰਟੀਰੀਅਰ ਦੀ ਗੱਲ ਕਰਦੇ ਆ, ਆਪਾਂ ਨੂੰ ਇਹਦੇ ਵਿੱਚ ਫਲਸ਼ ਡੋਰ ਹੈਂਡਲਸ ਮਿਲ ਗਏ ਆਪਣੇ, ਇੱਦਾਂ ਕਰਕੇ ਕੁਝ ਖੁੱਲ੍ਹਦੇ ਨੇ। ਤੇ ਜਿਵੇਂ ਮੈਂ ਗੱਲ ਕਰਾਂ ਜਿਹੜਾ ਆਪਣਾ ਡੋਰ ਟ੍ਰਿਮ, ਆਪਣਾ ਡੂਅਲ ਟੋਨ ਦੇ ਵਿੱਚ ਇਹਦਾ ਡੋਰ ਟ੍ਰਿਮ ਆ ਗਿਆ। ਬਲੈਕ ਤੇ ਗ੍ਰੇਸ਼ ਟਾਈਪ ਦਾ ਆਪਾਂ ਨੂੰ ਮਤਲਬ ਥੋੜਾ ਕੰਬੀਨੇਸ਼ਨ ਦਿੱਤਾ ਇੱਥੇ, ਆਪਣਾ ਥੋੜਾ ਗਲੋਸੀ ਪਾਰਟ ਆ ਗਿਆ। ਸੈਟਨ ਸਿਲਵਰ ਦੇ ਵਿੱਚ ਆਪਾਂ ਨੂੰ ਇਹਦੇ ਡੋਰ ਹੈਂਡਲਸ ਮਿਲ ਜਾਂਦੇ ਨੇ। ਇਲੈਕਟ੍ਰੀਕਲੀ ਫੋਲਡੇਬਲ ਪਲੱਸ ਐਡਜਸਟੇਬਲ ਆਪਣੇ ਕੋਲ ਮਿਰਰ ਆ ਗਏ। ਲੌਕ ਤੇ ਅਨਲੌਕ ਦਾ ਬਟਨ ਆਪਣੇ ਕੋਲ ਇੱਧਰ ਆ। ਆਲ ਫੋਰ ਪਾਵਰ ਵਿੰਡੋਜ਼ ਨੇ, ਬਟ ਆਪਣੀ ਜਿਹੜੀ ਵਨ ਟੱਚ ਅਪ ਤੇ ਵਨ ਟੱਚ ਡਾਊਨ ਹੈ ਨਹੀਂ ਇਹਦੇ ਵਿੱਚ, ਅਵੇਲੇਬਲ ਨਹੀਂ। ਬਾਕੀ ਪਾਵਰ ਵਿੰਡੋ ਲੋਕ ਆਪਣੇ ਕੋਲ ਇੱਧਰ ਆ ਗਿਆ। ਆ ਸਾਰਾ ਆਪਣਾ ਜਿਵੇਂ ਹਾਰਡ ਪਲਾਸਟਿਕ ਆ। ਸਪੀਕਰ ਦੀ ਪਲੇਸਮੈਂਟ ਆਪਣੇ ਕੋਲ ਨੀਚੇ ਆ ਗਈ। ਆਪਣੇ ਕੋਲ ਥੋੜੀ ਬੋਟਲ ਹੋਲਡਰ ਸਪੇਸ ਆਪਾਂ ਗੱਲ ਕਰੀਏ ਆਪਣੇ ਕੋਲ ਇੱਧਰ ਆ। ਸੀਟਿੰਗ ਦੀ ਗੱਲ ਕਰਾਂ ਮੈਂ ਆਪਣੀ, ਸਿਕਸ ਵੇ ਆਪਾਂ ਸੀਟ ਐਡਜਸਟ ਕਰ ਸਕਦੇ ਹਾਂ, ਹਾਈਟ ਐਡਜਸਟੇਬਲ, ਰਿਕਲਾਈਨ, ਡਿਕਲਾਈਨ, ਅੱਗੇ ਪਿੱਛੇ। ਫੈਬਰਿਕ ਦੀ ਆਪਾਂ ਨੂੰ ਸੀਟਾਂ ਮਿਲ ਜਾਂਦੀਆਂ ਨੇ ਇਹਦੇ ਵਿੱਚ। ਟੌਪ ਮਾਡਲ ਦੇ ਵਿੱਚ ਆਪਾਂ ਨੂੰ ਜਿਵੇਂ ਹਨਾ ਉਹ ਮਿਲਦਾ, ਕੀ ਕਹਿੰਦੇ ਨੇ, ਲੈਦਰ ਦੀ ਸੀਟਾਂ ਮਿਲ ਜਾਂਦੀਆਂ ਨੇ। ਬਾਕੀ ਐਦਾਂ ਦਾ ਕੁਛ ਆਪਣਾ ਇੰਟੀਰੀਅਰ ਆ। ਜੇ ਮੈਂ ਗੱਲ ਕਰਾਂ ਇੰਟੀਰੀਅਰ ਦੀ, ਆਪਾਂ ਨੂੰ ਮਤਲਬ ਨਾਰਮਲ ਮਿਲਦਾ, ਲੈਦਰੇਟ ਨਹੀਂ ਮਿਲਦਾ ਆਪਾਂ ਨੂੰ। ਸਟੀਅਰਿੰਗ ਵੀਲ ਐਡਜਸਟਮੈਂਟ ਦੀ ਗੱਲ ਕਰਾਂ, ਆਪਾਂ ਟੂ ਵੇ ਐਡਜਸਟ ਕਰ ਸਕਦੇ ਹਾਂ, ਫੋਰ ਵੇ ਨਹੀਂਗਾ ਆਪਣਾ ਜਿਵੇਂ। ਤੇ ਮੈਂ ਹੁਣ ਦਿਖਾਵਾਂ ਜਿਵੇਂ ਐਦਾਂ ਦਾ ਆਪਣਾ ਕੁਛ ਇਹਦਾ ਇਨਸਟਰੂਮੈਂਟ ਕਲਸਟਰ ਆ। ਨੀਅਰ ਅਬਾਊਟ ਇਹਦਾ ਤਿੰਨ ਇੰਚਸ ਦੇ ਅਰਾਊਂਡ ਹੋਣਾ ਇਹਦਾ ਆਪਣਾ ਸਾਰਾ ਆਪਣਾ ਡਿਜੀਟਲ ਆ। ਇੱਧਰਲੇ ਪਾਸੇ ਆਪਣੇ ਕੋਲ ਜਿਵੇਂ ਫਿਊਲ ਹਨਾ ਵਗੈਰਾ ਆਪਸ਼ਨ ਆ ਗਿਆ। ਇੱਧਰਲੇ ਪਾਸੇ ਆਪਣਾ ਇੰਜਨ ਟੈਂਪਰੇਚਰ, ਆਪਣੀ ਡਿਜੀਟਲ ਸਪੀਡ ਤੇ ਆਪਣੀ ਡਿਜੀਟਲ ਆਰਪੀਐਮ ਕਹਿ ਲਈਏ ਆਪਾਂ। ਆਪਾਂ ਨੂੰ ਇਹਦੇ ਵਿੱਚ T P M S ਮਿਲ ਜਾਂਦਾ ਹੈ ਨਾ, ਟਾਇਰ ਪ੍ਰੈਸ਼ਰ ਮੋਨੀਟਰਿੰਗ ਸਿਸਟਮ। ਬਾਕੀ ਜਿਵੇਂ ਆਪਣੀ ਰਿਫਿਊਲ ਐਵਰੇਜ ਵਗੈਰਾ, ਟ੍ਰਿਪ ਵਗੈਰਾ ਸਾਰਾ ਆਪਾਂ ਇੱਥੋਂ ਐਡਜਸਟ ਕਰ ਸਕਦੇ ਹਾਂ।
ਇੱਧਰਲੇ ਪਾਸੇ ਆਪਣੇ ਕੋਲ ਇਹਦੇ ਐਮ I D controls ਨੇ, ਇੱਧਰਲੇ ਪਾਸੇ ਆਪਣੇ ਦੇ ਇਨਫੋਟੇਨਮੈਂਟ ਕੰਟਰੋਲਸ। ਤੁਸੀਂ ਸੋਚ ਸਕਦੇ ਹੋ, ਦੇਖ ਲਓ ਹੈ ਨਾ, ਆਪਾਂ ਬੇਸ ਮਾਡਲ ਦੇ ਵਿੱਚ ਬੈਠੇ ਆ, ਬੇਸ ਤੋਂ ਵੀ ਮਤਲਬ ਬੇਸ ਤਾਂ ਨਹੀਂ ਕਹਿ ਸਕਦੇ, ਸੈਕਿੰਡ ਬੇਸ ਦੇ ਵਿੱਚ ਬੈਠੇ ਆ, ਬਟ ਆਪਾਂ ਨੂੰ ਇਹਦੇ ਵਿੱਚ ਵੀ ਟੱਚ ਸਕਰੀਨ ਮਿਲ ਜਾਂਦੀ ਆ, ਜਿਹੜੀ ਆਪਣੀ ਬਾਰਾਂ ਪੁਆਇੰਟ ਤਿੰਨ ਇੰਚਸ ਦੇ ਨੀਅਰ ਅਬਾਊਟ ਆ, ਤੇ ਆਪਣਾ ਜਿਹਦੇ ਵਿੱਚ ਵਾਇਰਲੈਸ ਐਪਲ ਕਾਰਪਲੇ ਤੇ ਆਪਣਾ ਐਂਡਰੋਇਡ ਆਟੋ ਚੱਲਦਾ। ਯਾਰ, ਮਾਇਨੇ ਰੱਖਦੀ ਆ ਚੀਜ਼। ਇੱਧਰਲੇ ਪਾਸੇ ਆਪਣੇ ਕੋਲ ਵਾਈਪਰ ਕੰਟਰੋਲਸ ਆ ਗਏ, ਇੱਧਰਲੇ ਪਾਸੇ ਆਪਣੇ ਆਟੋ ਹੈਡਲੈਂਪ ਆ ਗਏ। ਆਟੋ ਇਹਦੇ ਵਿੱਚ ਆਪਾਂ ਨੂੰ ਹੈਡਲੈਂਪ ਮਿਲ ਜਾਂਦੇ ਨੇ। ਤੇ ਜਿਵੇਂ ਮੈਂ ਦੱਸਾਂ ਤੁਹਾਨੂੰ, ਤੇ ਸਾਈਡ ਦੇ ਵਿੱਚੋਂ ਟਰੈਕਸ਼ਨ ਕੰਟਰੋਲ ਆਪਾਂ ਗੱਲ ਕਰੀਏ, ਆਪਣੇ ਕੋਲ ਬਟਨ ਇੱਧਰ ਆ ਗਿਆ ਤੇ ਹੈਡਲਾਈਟ ਲੈਵਲਰ ਆਪਣੇ ਕੋਲ ਇੱਧਰ ਆ ਗਿਆ। ਏਸੀ ਵੈਂਟਸ ਆਪਾਂ ਨੂੰ ਇੱਥੇ ਮਿਲ ਜਾਂਦੇ ਨੇ। ਜਿਵੇਂ ਮੈਂ ਦੱਸ ਨਹੀਂ ਰਿਹਾ ਸੀ, ਗਲੋਸੀ ਜਿਹਾ ਪਾਰਟ ਇਹ ਇਹਨਾਂ ਨੇ ਸਾਰਾ ਮਤਲਬ ਡੈਸ਼ਬੋਰਡ ਦੇ ਵਿੱਚ ਦਿੱਤਾ ਹੋਇਆ। ਤੇ ਜਿਵੇਂ ਮੈਂ ਤੁਹਾਨੂੰ ਗੱਲ ਦੱਸਾਂ, ਇਹਦੇ ਵਿੱਚ ਆਪਣਾ ਵਾਇਰਲੈਸ ਐਪਲ ਕਾਰਪਲੇ ਤੇ ਆਪਣਾ ਐਂਡਰੋਇਡ ਆਟੋ ਤਾਂ ਚੱਲਦਾ ਹੀ ਚੱਲਦਾ ਆ। ਤੁਸੀਂ ਇੱਕ ਚੀਜ਼ ਦੱਸੋ ਮੈਨੂੰ, ਆਪਾਂ ਜੇ ਇਹਦੀ ਬਾਈ ਚਾਂਸ ਵੋਲਿਊਮ ਘਟਾਣੀ ਹੋਵੇ, ਆਪਾਂ ਕਿੱਦਾਂ ਘਟਾਉਂਗੇ? ਵੋਲਿਊਮ ਦਾ ਬਟਨ ਆਹੀ ਇੱਥੇ ਆ, ਨਾ ਹੀ ਇੱਥੇ ਆ। ਇਹਦੇ ਵਿੱਚ ਨਾ ਆਪਾਂ ਨੂੰ ਬਹੁਤ ਯੂਨੀਕ ਜਗ੍ਹਾ ਵੋਲਿਊਮ ਦਾ ਬਟਨ ਮਿਲ ਜਾਂਦਾ, ਜਿਹੜਾ ਪਰਸਨਲੀ ਮੈਨੂੰ ਸੱਚੀ ਬਹੁਤ ਸੋਹਣਾ ਲੱਗਿਆ ਯਾਰ। ਥੱਲੇ ਜਾਈਏ, ਆਪਣੇ ਕੋਲ ਹਜ਼ਾਰਡ ਲੈਂਪ ਦਾ ਬਟਨ ਆ। ਇੱਧਰ ਪਾਸੇ ਆਪਣੇ ਕੋਲ ਸਾਰੇ ਇਹਦੇ, ਜਿਵੇਂ ਮੈਂ ਗੱਲ ਕਰਾਂ, ਆਪਣੇ ਏਸੀ ਕੰਟਰੋਲਸ ਆ ਗਏ, ਸਾਰੀ ਆਪਣੀ ਯੂਨਿਟ ਏਸੀ ਕੰਟਰੋਲ ਆ। ਥੱਲੇ ਜਾਈਏ, ਉਹ ਤੋਂ ਆਪਾਂ ਇੱਧਰਲੇ ਪਾਸੇ ਜਿਹੜਾ ਇਹ ਪੋਰਟ ਆ, ਇਹ ਆਪਣਾ ਡੂਅਲ ਵੇ 'ਚ ਕੰਮ ਕਰਦਾ, ਮਤਲਬ ਡਬਲ ਤਰੀਕੇ ਦੇ ਵਿੱਚ ਕੰਮ ਕਰਦਾ। ਹੁਣ ਜਿਵੇਂ ਆਹ ਚਾਰਜਿੰਗ ਵਾਲਾ ਬਣਿਆ ਹੋਇਆ, ਆਪਾਂ ਇਹਨੂੰ ਮਤਲਬ ਕਰਦੇ ਆ, ਹੁਣ ਇਹ ਯੂ ਐਸ ਬੀ ਦੀ ਤਰ੍ਹਾਂ ਕੰਮ ਕਰੂਗਾ, ਜਿਵੇਂ ਆਪਣੀ ਸੀ ਟਾਈਪ ਜਿਹੜੀ ਯੂ ਐਸ ਬੀ ਆਉਂਦੀ ਆ, ਉਹਦਾ ਕੰਮ ਕਰੂਗਾ। ਤੇ ਇੱਕ ਵਾਰ ਹੋਰ ਪ੍ਰੈਸ ਕਰੂੰਗੇ, ਉੱਪਰ ਚਾਰਜਿੰਗ ਵਾਲਾ ਪੋਰਟ ਬਣ ਜਾਊਗਾ। ਸੀ ਟਾਈਪ ਇੱਕ ਆਪਣੇ ਕੋਲ ਚਾਰਜਰ ਆ ਗਿਆ, ਜਿਹੜਾ ਬਾਰਾਂ ਵੀ ਸੋਕੇਟ ਆ, ਆਪਾਂ ਇਹਦਾ ਪ੍ਰੈਸ ਕਰਕੇ ਐਕਸੈਸ ਲੈ ਸਕਦੇ ਆ ਉਹਦੀ। ਬਾਕੀ ਯਾਰ ਵਧੀਆ ਲੱਗਿਆ ਚੀਜ਼ ਮੈਨੂੰ। ਤੇ ਇੱਥੇ ਇਹਨਾਂ ਨੇ ਥੋੜਾ ਸਪੇਸ ਦਿੱਤਾ ਹੋਇਆ ਮੇਰੇ ਹਿਸਾਬ ਦਾ ਫੋਨ ਫੋਨ ਰੱਖਣ ਲਈ। ਪਾਰਕਿੰਗ ਸੈਂਸਰ ਆਫ ਕਰਨ ਦਾ ਬਟਨ ਆਪਣੇ ਕੋਲ ਇੱਧਰ ਆ, ਔਨ ਆਫ ਕਰਨ ਦਾ। ਤੇ ਜਿਵੇਂ ਮੈਂ ਕਲੈਰਿਟੀ ਦੀ ਗੱਲ ਦੱਸਾਂ, ਇਦਾਂ ਦੇ ਆਪਾਂ ਨੂੰ ਕੁਛ ਇਹਦੀ ਕੈਮਰਾ ਕਲੈਰਿਟੀ ਮਿਲ ਜਾਂਦੀ ਆ। ਸੱਚੀ ਯਾਰ, ਜਿਵੇਂ ਇਹ ਐਚ ਡੀ ਕਲੈਰਿਟੀ ਆ ਇਹਨਾਂ ਦੇ ਹਿਸਾਬ ਤੋਂ, ਵਧੀਆ ਯਾਰ, ਬਹੁਤ ਵਧੀਆ ਚੀਜ਼ ਆ। ਤੇ ਆਪਣਾ ਇਹਦੇ ਵਿੱਚ ਮੈਨੂਅਲ I R V M ਆ ਗਿਆ, ਇੱਥੇ ਆਪਣੇ ਕੋਲ ਸਨਗਲਾਸ ਹੋਲਡਰ ਆ ਗਿਆ, ਐਲ ਈ ਡੀ ਇਹਦੇ ਵਿੱਚ ਆਪਣੀ ਕੈਬਨ ਲਾਈਟ ਮਿਲ ਜਾਂਦੀ ਆ, ਨਿੱਕੀ ਜਿਹੀ ਆਪਾਂ ਨੂੰ ਇੱਕ ਸਨਰੂਫ ਮਿਲ ਜਾਂਦੀ ਆ, ਸਫੀਸ਼ੀਐਂਟ ਆ ਯਾਰ। ਮੇਨਲੀ ਯਾਰ ਸਨਰੂਫ ਦਾ ਕੰਮ ਵੈਂਟੀਲੇਸ਼ਨ ਹੁੰਦਾ ਆ। ਤੇ ਆਪਣੇ ਜਿਹੜੇ ਸਨਵਾਈਜ਼ਰ ਨੇ, ਆਪਾਂ ਨੂੰ co driver side with mirror ਮਿਲ ਜਾਂਦਾ, ਜਾਂ ਡਰਾਈਵਰ ਸਾਈਡ ਆ ਆਪਾਂ ਨੂੰ ਟਿਕਟ ਹੋਲਡਰ ਦੇ ਨਾਲ ਮਿਲ ਜਾਂਦਾ। ਇੱਥੇ ਆਪਣੇ ਕੋਲ ਥੋੜੀ ਜਿਹੀ ਸਪੇਸ ਆ ਗਈ, ਇੱਦਾਂ ਦਾ ਆਪਣਾ ਕੁਝ ਗਲਵ ਬਾਕਸ ਆ। ਮਿਊਜ਼ਿਕ ਸਿਸਟਮ ਦੀ ਗੱਲ ਕਰਾਂ ਮੈਂ, ਇਹਦੇ ਵਿੱਚ ਆਪਣੇ ਚਾਰ ਸਪੀਕਰ ਆਉਂਦੇ ਨੇ, ਦੋ ਆਪਣੇ ਟਵੀਟਰ ਆਉਂਦੇ ਨੇ ਫਰੰਟ ਦੇ ਵਿੱਚ। ਛੇ ਸਪੀਡ ਦੇ ਵਿੱਚ ਆਪਣਾ ਮੈਨੂਅਲ Transmission ਆਉਂਦਾ। ਪੈਟਰੋਲ ਦੇ ਵਿੱਚ ਜਾਂਦੇ ਆ, ਆਪਣਾ ਛੇ ਸਪੀਡ ਦੇ ਵਿੱਚ ਮੈਨੂਅਲ Transmission ਤੇ ਸੱਤ ਸਪੀਡ ਆਪਣਾ D C T ਆਉਂਦਾ। ਡੀਜ਼ਲ ਦੇ ਵਿੱਚ ਜਾਂਦੇ ਆ, ਆਪਣਾ ਛੇ ਸਪੀਡ ਮੈਨੂਅਲ Transmission ਤੇ ਛੇ ਸਪੀਡ ਆਪਣਾ ਆਟੋਮੈਟਿਕ Transmission ਮਿਲ ਜਾਂਦਾ। ਮੈਨੂਅਲ ਇਹਦੇ ਵਿੱਚ ਹੈਂਡ ਬ੍ਰੇਕ ਆ ਗਈ। ਅਪਰ ਵੇਰੀਐਂਟ ਜਾਂਦੇ ਆ, ਆਪਣੇ ਕੋਲ ਇਲੈਕਟ੍ਰੋਨਿਕਲੀ ਪਾਰਕਿੰਗ ਬ੍ਰੇਕ ਆਉਂਦੀ ਆ। ਐਦਾਂ ਦੀ ਆਪਾਂ ਨੂੰ ਕੁਛ ਇਹਦੇ ਵਿੱਚ ਆਰਮ ਰੈਸਟ ਆ, ਇਹ ਆਪਣੀ ਸਲਾਈਡੇਬਲ ਨਹੀਂ ਗੀ, ਨਾਰਮਲ ਆ ਆਪਣੀ। ਤੇ ਫਰੰਟ ਦੇ ਵਿੱਚ ਉਹਦਾ ਆਪਾਂ ਇੰਨਾ ਹੀ ਸੀਗਾ। ਹੁਣ ਚੱਲਦੇ ਆਪਾਂ ਇੱਕ ਵਾਰ ਇਹਦੇ ਰੀਅਰ ਦੇ ਵਿੱਚ।
ਆਪਾਂ ਗੱਲ ਕਰੀਏ ਰੀਅਰ ਦੇ ਵਿੱਚ, ਰੀਅਰ ਦੇ ਵਿੱਚ ਨਾ ਆਪਾਂ ਨੂੰ ਕੀਆ ਵੱਲੋਂ O E M provided ਆਪਾਂ ਨੂੰ ਸਨਸ਼ੇਡ ਮਿਲ ਜਾਂਦੇ ਨੇ, ਜਿਹੜੇ ਪਰਸਨਲੀ ਯਾਰ ਮੈਨੂੰ ਬਹੁਤ ਵਧੀਆ ਚੀਜ਼ ਲੱਗੀ। ਮੈਨੂੰ ਕੀ, ਮੈਕਸਿਮਮ ਹਰ ਬੰਦੇ ਨੂੰ ਲੱਗੂਗੀ। ਮਤਲਬ ਸੇਮ ਐਜ਼ it is ਜਿਵੇਂ ਆਪਣਾ ਫਰੰਟ ਡੋਰ ਪੈਨਲ ਆ, ਆਪਣਾ ਰੀਅਰ ਵੀ ਐਦਾਂ ਦਾ ਹੀ ਆ ਗਿਆ। ਬਾਕੀ ਇਹਦੇ ਵਿੱਚ ਆਪਾਂ ਨੂੰ ਫੈਬਰਿਕ ਦੀ ਸੀਟਾਂ ਮਿਲ ਜਾਂਦੀਆਂ ਨੇ। ਯਾਰ ਬਾਕੀ ਗੱਲਾਂ ਦੀ ਗੱਲਾਂ, ਜਿਵੇਂ ਆਪਣਾ ਟੌਪ ਮਾਡਲ ਦੇ ਵਿੱਚ ਜਿਹੜੀ ਰੀਅਰ ਸੀਟਾਂ ਉਹ ਹੋ ਜਾਂਦੀਆਂ ਨੇ ਨਾ ਰਿਕਲਾਈਨ, ਆਪਣੀ ਡਿਕਲਾਈਨ ਹੋ ਜਾਂਦੀਆਂ ਨੇ, ਉਹ ਚੀਜ਼ ਮੈਨੂੰ ਪਰਸਨਲੀ ਬਹੁਤ ਸੋਹਣੀ ਲੱਗੀ। ਬਾਕੀ ਰੀਅਰ ਦੇ ਵਿੱਚ ਆਪਣੇ ਕੋਲ ਐਦਾਂ ਦੇ ਡੂਅਲ ਏਸੀ ਵੈਂਟਸ ਆ ਗਏ, ਥੱਲੇ ਆਪਣੇ ਕੋਲ ਡੂਅਲ ਸੀ ਟਾਈਪ ਪੋਰਟ ਆ ਗਿਆ, ਇੱਥੇ ਆਪਣੇ ਕੋਲ ਥੋੜਾ ਸਪੇਸ ਆ ਗਿਆ, ਨੀਚੇ ਆਪਣੇ ਕੋਲ ਥੋੜਾ ਜਿਹਾ ਹੰਪ ਆ ਗਿਆ। ਹੰਪ ਦੇ ਕਾਰਨ ਮੈਂ ਕਹਿੰਦਾ ਜਿਵੇਂ ਬਾਕੀ ਗੱਡੀਆਂ ਦੇ ਵਿੱਚ ਪ੍ਰੋਬਲਮ ਹੁੰਦੀ ਹੈ ਨਾ ਬੈਠਣ ਦੇ ਵਿੱਚ, ਆਪਣਾ ਇਹਦੇ ਵਿੱਚ ਐਡੀ ਕੋਈ ਚੱਕਰ ਨਹੀਂ ਗੀ। ਇਹਦੇ ਵਿੱਚ ਆਪਣਾ ਰੀਅਰ ਆਰਮ ਰੈਸਟ ਨਹੀਂ ਆਉਂਦਾ ਤੇ ਬਾਕੀ ਤਾਂ ਇੰਨਾ ਹੀ ਸੀਗਾ। ਪਿੱਛੋਂ ਜਿਹੜੀ ਆਪਣੀ ਰੀਅਰ ਕੈਬਨ ਲਾਈਟ ਆਪਾਂ ਨੂੰ ਐਲਈਡੀ ਦੇ ਵਿੱਚ ਮਿਲ ਜਾਂਦੀ ਆ। ਬਾਕੀ ਐਦਾਂ ਦੀ ਆਪਣੀ ਕੁਛ ਕੀਆ ਸਿਰੋਸ ਜਿਹੜੀ ਇਹਨਾਂ ਦੀ ਨਿਊਲੀ ਲਾਂਚ ਹੋਈ ਆ, ਐਦਾਂ ਦੀ ਆਪਣੀ ਕੁਛ ਇਹਦਾ ਸੈਕੰਡ ਬੇਸ ਮਾਡਲ ਸੀਗਾ। ਮੈਨੂੰ ਤਾਂ ਯਾਰ ਠੀਕ ਲੱਗਿਆ। ਬਾਕੀ ਇੱਕ ਵਾਰ ਤੁਸੀਂ ਆਪਣੇ ਓਪੀਨੀਅਨ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਬਾਕੀ ਜੀ ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਸੀਗੀ। ਵੀਡੀਓ ਦੇਖਣ ਲਈ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਵੀਡੀਓ ਨੂੰ ਆਪਣਾ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।